ਇਸ ਮੌਕੇ ਪੰਜਾਬ ਸਰਕਾਰ ਦਮ ਭਰ ਰਹੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੇ ਹਾਂ। ਪੰਜਾਬ ਦੇ ਵਿੱਚ, ਪੰਜਾਬੀ ਸੱਭਿਆਚਾਰ ਦੇ ਵਿੱਚ ਸਾਡੇ ਫਿਲਮਕਾਰ, ਗੀਤਕਾਰ, ਸਾਡਾ ਪੇਂਡੂ ਕਲਚਰ, ਸੱਭਿਆਚਾਰ, ਉਹਦੇ ਵਿੱਚ ਸ਼ਰਾਬ ਨੂੰ ਇੰਜ ਘੋਲ ਦਿੱਤਾ ਗਿਆ ਕਿ ਵੀ ਇਸ ਨੂੰ ਸੱਭਿਆਚਾਰ ਦਾ ਰੰਗ ਬਣਾ ਕੇ ਪੇਸ਼ ਕੀਤਾ ਜਾਂਦਾ ਰਹਿੰਦਾ ਕਿ ਉਸ ਨੂੰ ਤਾਂ ਅਸੀਂ ਨਸ਼ਿਆਂ 'ਚ ਗਿਣੀਏ ਹੀ ਨਾ। ਪਰ ਉਸ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਫੀਮ ਭੁੱਕੀ ਦਾ ਦੌਰ, ਫਿਰ ਉਸ ਤੋਂ ਬਦਲ ਦੇ ਵਿੱਚੋਂ ਆ ਚਿੱਟਾ, ਸਿੰਥੈਟਿਕ ਨਸ਼ਾ, ਡਰੱਗ, ਗੋਲੀਆਂ, ਕੈਪਸੂਲ ਆਏ, ਤੇ ਜਦ ਤੱਕ ਪੰਜਾਬ ਦੀਆਂ ਜੜ੍ਹਾਂ 'ਚ ਬੈਠ ਗਿਆ ਤਦ ਤੱਕ ਬਹੁਤ ਦੇਰ ਹੋ ਗਈ ਸੀ ਤੇ ਅਸੀਂ ਬਹੁਤ ਦੇਰ ਨਾਲ ਜਾਗੇ। ਤੇ ਹੁਣ ਖੂਬ ਸੰਸਥਾਵਾਂ ਵੀ, ਰਾਜਨੀਤਿਕ ਧਿਰਾਂ ਵੀ ਇਹਦੇ ਤੇ ਰਾਜਨੀਤੀ ਕਰਦੀਆਂ, ਸਰਕਾਰਾਂ ਬਣਦੀਆਂ ਡਿੱਗਦੀਆਂ, ਪਰ ਪੰਜਾਬ ਤਰਲੋ ਮੱਛੀ ਹੋ ਰਿਹਾ ਇਸ ਨਸ਼ੇ ਦੀ ਦਲਦਲ ਚੋਂ ਨਿਕਲਣ ਲਈ, ਪਰ ਅਜੇ ਕਿਤੇ ਪੈਰ ਲੱਗਦੇ ਨਜ਼ਰ ਨਹੀਂ ਆ ਰਹੇ। ਇਸ ਚਿੱਟੇ ਦੀ, ਸਿੰਥੈਟਿਕ ਦੀ, ਡਰੱਗ ਦੀ, ਹੈ ਨਾ, ਗੋਲੀਆਂ, ਕੈਪਸੂਲ, ਟੀਕਿਆਂ ਦੀ, ਇਸ ਚਿੱਟੇ ਦੀ ਮਾਰ, ਇਸ ਨਸ਼ੇ ਦੀ ਮਾਰ ਦੇ ਬਰਾਬਰ ਇੱਕ ਉਹ ਨਸ਼ਾ ਚੁੱਪਚਾਪ ਨਾਲ ਤੁਰਿਆ ਆਇਆ ਜਿਹਦਾ ਫੈਲਾਅ ਬਹੁਤ ਵੱਡੀ ਪੱਧਰ ਤੇ ਫੈਲ ਰਿਹਾ ਤੇ ਪਰ ਅਸੀਂ ਉਸ ਨੂੰ ਇਸ ਕਦਰ ਅਣਗੌਲਿਆ ਕਰ ਦਿੰਦੇ ਹਾਂ ਤੇ ਮਹਿਸੂਸ ਹੀ ਨਹੀਂ ਕਰਦੇ। ਮੈਂ ਗੱਲ ਕਰ ਰਿਹਾ ਤੰਬਾਕੂ ਪਦਾਰਥਾਂ ਦੀ। ਚਰਨਜੀਤ ਭੁੱਲਰ ਨੇ ਅੱਜ ਇੱਕ ਰਿਪੋਰਟ ਕੀਤੀ। ਉਹ ਰਿਪੋਰਟ ਕਹਿੰਦੀ ਹੈ ਕਿ ਪੰਜਾਬ ਨੂੰ ਇਸ ਪੱਖ ਤੋਂ ਵੀ ਧਿਆਨ ਰੱਖਣ ਦੀ ਲੋੜ ਹੈ ਕਿ ਤੰਬਾਕੂ ਪਦਾਰਥਾਂ ਦੀ ਵਰਤੋਂ ਦੇ ਵਿੱਚ ਜਿਵੇਂ ਇਜ਼ਾਫਾ ਹੋਇਆ ਪੰਜਾਬ 'ਚ, ਉਹਦੇ ਨਾਲ ਮੂੰਹ ਦਾ ਕੈਂਸਰ, ਗੁਰਦਿਆਂ ਦੀ ਬਿਮਾਰੀਆਂ, ਹਾਂ, ਲੀਵਰ ਵਾਲਾ, ਹੋਰ ਢਿੱਡ ਦੇ ਰੋਗ, ਹੈ ਨਾ, ਹੋਰ ਕਿੰਨੇ ਤਰ੍ਹਾਂ ਦੇ ਬਿਮਾਰੀਆਂ ਦੀ ਸਹੇੜਦੀਆਂ, ਨਾਲ ਦੀ ਨਾਲ ਪੰਜਾਬ ਦਾ ਪੈਸਾ ਕਿਵੇਂ ਉਡਾਉਂਦੇ ਆ, ਇਹਦੀ ਇਹ ਵੱਡੀ ਉਦਾਹਰਨ ਹੈ। ਚਰਨਜੀਤ ਭੁੱਲਰ ਦੀ ਰਿਪੋਰਟ ਇਹ ਕਹਿੰਦੀ ਆ ਕਿ ਪੰਜਾਬ 'ਚ ਹਰ ਰੋਜ਼ 4 ਕਰੋੜ ਦੇ ਕਰੀਬ ਤੰਬਾਕੂ ਪਦਾਰਥਾਂ ਦੇ ਉੱਤੇ ਪੈਸਾ ਖਰਚਿਆ ਜਾਂਦਾ। 4 ਕਰੋੜ ਰੁਪਈਆ ਅਸੀਂ ਪੰਜਾਬ 'ਚ ਰੋਜ਼ ਆ ਗੁਟਕਾ, ਜਰਦਾ, ਕੀ ਆ ਜੋ ਵੀ ਆ, ਖੈਣੀ ਫੈਣੀ ਸਵਾਖੇ, ਉਹਦੇ ਤੇ ਖਰਚ ਦਿੰਦੇ ਆ। ਉਹ ਕਹਿੰਦੇ ਰੋਜ਼ਾਨਾ 3.75 ਕਰੋੜ ਦੇ ਕਰੀਬ ਇਹਦਾ ਵਪਾਰ ਕਾਰੋਬਾਰ ਹੁੰਦਾ ਪੰਜਾਬ ਦੇ ਵਿੱਚ, ਤੇ ਪਿਛਲੇ 8 ਸਾਲਾਂ 'ਚ 9684 ਕਰੋੜ ਰੁਪਏ ਦਾ ਕਾਰੋਬਾਰ ਹੋ ਚੁੱਕਿਆ ਤੇ ਲਗਾਤਾਰ ਵਧਿਆ। 2017-18 ਦੇ ਵਿੱਚ ਜਿਹੜੀ ਵਿਕਰੀ ਸੀ ਉਹ 496 ਕਰੋੜ ਦੀ ਸੀ, 500 ਕਰੋੜ ਦੇ ਗੇੜ 'ਚ ਸੀ, ਜਿਹੜੀ 2018-19 ਚ ਵੱਧ ਕੇ 1000 ਕਰੋੜ ਤੋਂ ਪਾਰ ਚਲੀ ਗਈ। ਫਿਰ 19-20 ਦੇ ਵਿੱਚ ਵੱਧ ਕੇ 1088, ਲਗਭਗ 1100 ਕਰੋੜ ਦੇ ਨੇੜੇ ਤੇੜੇ ਚਲੀ ਗਈ। ਫਿਰ 20-21 ਦੇ ਵਿੱਚ ਵੱਧ ਕੇ 1129 ਕਰੋੜ ਦੇ ਪਾਰ ਗਈ। ਫਿਰ 2021-22 ਦੇ ਵਿੱਚ 1295, ਲਗਭਗ 1300 ਕਰੋੜ ਦੀ ਵਿਕਰੀ ਇਸ ਸਾਲ 'ਚ ਹੋਈ। ਫਿਰ 2022-23 ਦੇ ਵਿੱਚ 1425 ਕਰੋੜ ਤੇ 23-24 ਦੇ ਵਿੱਚ 1400 ਕਰੋੜ ਦੇ ਫਿਰ ਪਾਰ, ਤੇ ਫਿਰ ਹੁਣ 2024-25 ਚ 1733 ਕਰੋੜ ਤੋਂ ਪਾਰ ਹੈ।
2024-25 ਦਾ ਅੰਕੜਾ ਦੱਸਦਾ ਹੈ ਕਿ 1733.19 ਕਰੋੜ ਤੇ ਇਹ 8 ਸਾਲਾਂ ਦਾ 9684 ਕਰੋੜ ਤੋਂ ਉੱਪਰ ਦਾ ਤੰਬਾਕੂ ਪਦਾਰਥਾਂ ਦੀ ਵਿਕਰੀ ਦਾ ਰਿਕਾਰਡ ਸਾਡੇ ਮੂਹਰੇ ਮੂੰਹ ਚੜਾਉਂਦਾ ਸਾਨੂੰ। ਤੇ ਠੀਕ ਹੈ, ਸਰਕਾਰ ਖੁਸ਼ੀ ਹੁੰਦੀ ਹੋਵੇ ਕਿ ਵੀ 17-18 'ਚ ਸਾਨੂੰ 42 ਕੁ ਕਰੋੜ ਟੈਕਸ ਸੀਗਾ, ਹੈ ਨਾ, 20-21 'ਚ ਵੱਧ ਕੇ 58 ਕਰੋੜ ਹੋ ਗਿਆ, 2024-25 ਤੱਕ ਆਉਂਦੇ 65 ਕਰੋੜ ਹੋ ਗਿਆ, ਹੋ ਜਾਓ ਖੁਸ਼। ਇਹਨਾਂ 8 ਸਾਲਾਂ 'ਚ 466 ਕਰੋੜ ਟੈਕਸ ਆ ਗਿਆ। ਭਾਈ, ਪੰਜਾਬ ਦੀ ਜੋ ਤਸੀਰ ਹੈ, ਪੰਜਾਬ ਦਾ ਜੋ ਸੱਭਿਆਚਾਰ ਹੈ, ਪੰਜਾਬ ਦੀ ਜੋ ਧਾਰਮਿਕ ਬਿਰਤੀ ਹੈ, ਇਸ ਮਿੱਟੀ ਦਾ ਜੋ ਤਪ ਹੈ, ਉਹਦੇ ਵਿੱਚ ਇਹਨਾਂ ਚੀਜ਼ਾਂ ਦੀ ਕੋਈ ਥਾਂ ਨਹੀਂ ਸੀ। ਸੋ ਇਸ ਦੇ ਬਾਵਜੂਦ ਠੀਕ ਹੈ, ਜਦੋਂ ਆਪਾਂ ਮੁਲਕ ਦੇ ਹਵਾਲੇ ਨਾਲ ਉਹਦੀ ਤੁਲਨਾ ਕਰਾਂਗੇ ਤਾਂ ਹਰਿਆਣੇ ਤੋਂ ਬਹੁਤ ਪਿੱਛੇ ਆ ਸਾਡੇ ਤੰਬਾਕੂ ਪਦਾਰਥਾਂ ਦੀ ਵਰਤੋਂ। ਠੀਕ ਹੈ, ਬੀੜੀ ਸਿਗਰਟ ਤੋਂ ਨੌਜਵਾਨ ਪੀੜ੍ਹੀ ਬਾਹਰ ਵੀ ਆਉਣਾ ਚਾਹੁੰਦੀ ਹੈ, ਇਹਨਾਂ ਗੁਟਕੇ ਜਰਦਿਆਂ ਦੇ ਵਿੱਚੋਂ ਬਾਹਰ ਵੀ ਆਉਣਾ ਚਾਹੁੰਦੀ ਹੈ, ਪਰ ਦੂਏ ਨਸ਼ਿਆਂ 'ਚ ਲਿਪਤ ਵੀ ਹੋ ਰਹੀ ਹੈ। ਪਰ ਉਹਦੇ ਬਾਵਜੂਦ ਜੇ ਇਹ ਕਾਰੋਬਾਰ ਵੱਧ ਰਿਹਾ ਤਾਂ ਖਾਣ ਪੀਣ ਵਾਲਾ ਵੀ ਤਾਂ ਵੱਧ ਰਿਹਾ ਨਾ। ਅਸੀਂ ਮੁਲਕ 'ਚ ਬਾਕੀ ਸੂਬਿਆਂ ਦੇ ਮੁਕਾਬਲੇ ਪਿੱਛੇ ਹੋਈਏ, ਅਸੀਂ ਹਰਿਆਣਾ 'ਚ ਪਿੱਛੇ ਹੋਈਏ, ਪਰ ਆਹ ਜਿੰਨਾ ਹੈ ਓਨਾ ਵੀ ਪੰਜਾਬ ਦੀ ਸੱਭਿਅਤਾ ਨਾਲ ਮੇਚ ਨਹੀਂ ਖਾਂਦਾ, ਪੰਜਾਬ ਦੇ ਵਿਵਹਾਰ ਨਾਲ ਮੇਚ ਨਹੀਂ ਖਾਂਦਾ। ਹੁਣ ਇਹਦੇ ਵਿੱਚ ਇੱਕ ਪੱਖ ਇਹ ਵੀ ਆਊਗਾ ਕਿ ਵੀ ਹੋਰਨਾਂ ਸੂਬਿਆਂ ਵਾਲੇ ਬਹੁਤ ਆ ਗਏ ਇੱਥੇ, ਬਾਹਰਲੇ ਸੂਬਿਆਂ ਵਾਲੀ ਜਿਹੜੀ ਕਲਾਸ ਲੇਬਰ ਦੇ ਰੂਪ 'ਚ, ਕਾਰੋਬਾਰ ਦੇ ਰੂਪ 'ਚ, ਵਪਾਰੀ ਦੇ ਰੂਪ 'ਚ, ਕੰਮ ਧੰਦੇ ਦੇ ਰੂਪ 'ਚ ਇੱਥੇ ਆ ਰਹੀ ਆ, ਉਹ ਵੀ ਇਹਦੀ ਵਰਤੋਂ ਕਰਦੀ ਹੈ, ਕਰਦੀ ਹੋਣੀ ਭਾਈ, ਕਰਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਵੀ ਨਹੀਂ। ਪਰ ਸਾਡੇ ਵਾਲੇ ਵੀ ਕਰਦੇ ਆ, ਇਹ ਵੀ ਮੰਨਣਾ ਪਊਗਾ। ਅਸੀਂ ਤਾਂ ਕਿਸੇ ਸਮੇਂ ਚਿੱਟਾ ਮੰਨਣ ਨੂੰ ਤਿਆਰ ਨਹੀਂ ਸੀ ਤੇ ਹੁਣ ਸਾਨੂੰ ਇਹ ਗੱਲ ਮੰਨਣੀ ਪੈਣੀ ਹੈ ਕਿ ਉਹ ਇਸ ਕਦਰ ਹਾਵੀ ਹੋ ਰਹੇ ਨੇ ਕਿ ਇਹਦੇ ਵਿੱਚੋਂ ਨਿਕਲਣਾ ਮੁਸ਼ਕਲ ਹੈ। ਸੋ ਪੰਜਾਬ ਹਰ ਰੋਜ਼ 4 ਕਰੋੜ ਰੁਪਈਆ ਇਹਦੇ ਵਿੱਚ ਡੋਬ ਦਿੰਦਾ ਹੈ ਤੇ ਪੰਜਾਬ ਦੇ ਲਈ ਇਹ ਸਥਿਤੀ ਬਹੁਤ ਤਣਾਅ ਵਾਲੀ ਹੈ ਕਿ ਇਹਦੇ ਵਿੱਚੋਂ ਬਚ ਕੇ ਨਿਕਲਣਾ ਕਿਵੇਂ ਹੈ। ਅਫਸੋਸ, ਅਸੀਂ ਨਸ਼ੇ ਦੀ ਪੜਾਅ ਦਰ ਪੜਾਅ ਨਵੀਂ ਲਤ 'ਚ ਫਸਦੇ ਜਾ ਰਹੇ ਹਾਂ ਤੇ ਚੋਂ ਨਿਕਲਣ ਦਾ ਰਾਹ ਸਾਨੂੰ ਕੋਈ ਮਿਲ ਨਹੀਂ ਰਿਹਾ। ਤੇ ਅੰਕੜੇ ਦੱਸਦੇ ਨੇ ਕਿ ਪੰਜਾਬ ਇਸ ਕਦਰ ਉਲਝ ਗਿਆ, ਅਸੀਂ 4-4 ਕਰੋੜ ਰੁਪਈਆ ਇੱਕ ਦਿਨ ਦਾ, 3.75 ਕਰੋੜ ਤੋਂ ਉੱਪਰ ਦਾ ਰੁਪਈਆ ਤੰਬਾਕੂਆਂ 'ਚ ਡੋਬ ਰਹੇ ਹਾਂ। ਅਫਸੋਸਜਨਕ। ਬਹੁਤ ਬਹੁਤ ਧੰਨਵਾਦ।